ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਬਣਾਏ YouTube channel kheti gyan ate vikas ਤੇ ਸਮੂਹ ਕਿਸਾਨ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਜਿਵੇਂ ਕਿ ਆਪਾਂ ਦੇਖ ਰਹੇ ਹਾਂ, ਨਰਮੇ ਦੀ ਫਸਲ ਬਹੁਤ ਸੋਹਣੀ ਖੜੀ ਹੈ। ਤਕਰੀਬਨ 65-70 ਦਿਨਾਂ ਦੀ ਜਿਹੜੀ ਹੈਗੀ ਆਪਣੀ ਨਰਮੇ ਦੀ ਫਸਲ ਹੋ ਚੁੱਕੀ ਹੈ, ਪਰ ਹੁਣ ਇਸ ਸਮੇਂ ਤੇ ਮੌਸਮ ਦੇ ਵਿੱਚ ਸਿੱਲ ਹੋਣ ਕਰਕੇ ਕਈ ਖੇਤਾਂ ਦੇ ਵਿੱਚ ਆਪਾਂ ਨੂੰ ਨਰਮੇ ਦੀ ਫਸਲ ਤੇ ਚਿੱਟੇ ਮੱਛਰ ਦਾ ਹਮਲਾ ਦੇਖਣ ਨੂੰ ਮਿਲ ਰਿਹਾ। ਤਾਂ ਇਸ ਦੇ ਸੰਬੰਧ ਵਿੱਚ ਆਪਣੇ ਨਾਲ ਨੇ ਡਾਕਟਰ ਮਨਜਿੰਦਰ ਸਿੰਘ ਜੀ, ਜਿਨ੍ਹਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਇਹ ਆਪਾਂ ਨੂੰ ਦੱਸਣਗੇ ਵੀ ਜਿਵੇਂ ਇਸ ਸਮੇਂ ਨਰਮੇ ਦੀ ਫਸਲ ਤੇ ਕਿਤੇ ਨਾ ਕਿਤੇ ਜਿਹੜਾ ਹੈਗਾ ਚਿੱਟੇ ਮੱਛਰ ਦਾ ਹਮਲਾ ਦੇਖਣ ਨੂੰ ਆਪਾਂ ਨੂੰ ਮਿਲ ਰਿਹਾ, ਵੀ ਆਪਾਂ ਉਹਦੇ ਬਾਰੇ ਪਤਾ ਕਿਵੇਂ ਲੱਗਦਾ, ਆਪਾਂ ਨੂੰ ਸਰਵੇਖਣ ਕਿਵੇਂ ਕਰਨਾ ਆਪਾਂ ਖੇਤ ਦੇ ਵਿੱਚ, ਵੀ ਆਪਣੇ ਨਰਮੇ ਦੀ ਫਸਲ ਦੇ ਵਿੱਚ, ਜਿਵੇਂ ਆਪਾਂ ਇਸ ਖੇਤ ਦੇ ਵਿੱਚ ਖੜੇ ਆਂਗੇ, ਵੀ ਇੱਥੇ ਚਿੱਟੇ ਮੱਛਰ ਦਾ ਹਮਲਾ ਹੈ ਜਾਂ ਨਹੀਂ ਹੈ, ਇਸ ਚੀਜ਼ ਨੂੰ ਆਪਾਂ ਸਰਵੇਖਣ ਕਿਵੇਂ ਕਰਨਾ ਜੀ ਪਹਿਲਾਂ?
ਹਾਂਜੀ, ਬਿਲਕੁਲ ਡਾਕਟਰ ਸਾਹਿਬ, ਨਰਮੇ ਦੀ ਜਿਵੇਂ ਤੁਸੀਂ ਪਹਿਲਾਂ ਗੱਲ ਕਰੀ, ਫਸਲ ਬੜੀ ਵਧੀਆ ਹੁਣ ਤੱਕ ਖੜੀ ਆ। 60-65 ਦਿਨ ਦੀ ਤਕਰੀਬਨ ਅੰਦਾਜ਼ਨ ਸਾਡੇ ਫਸਲ ਹੋਈ ਵੀ ਹੈ ਨਰਮੇ ਦੀ। ਮਗਰਲੇ ਕੁਝ ਦਿਨਾਂ ਤੋਂ, ਹਫ਼ਤੇ ਤੋਂ ਜਿਹੜਾ ਹੈਗਾ ਮੌਸਮ ਜ਼ਿਆਦਾ ਸਿੱਲਾ ਤੇ ਗਰਮ ਚੱਲ ਰਿਹਾ, ਹੌਟ ਹਿਊਮਿਡ ਕੰਡੀਸ਼ਨ ਕਹਿ ਦਿੰਦੇ ਆ। ਉਹ ਜਿਹੜੀ ਕੰਡੀਸ਼ਨ ਆ, ਉਹਦੇ ਵਿੱਚ ਜਿਹੜਾ ਚਿੱਟੇ ਮੱਛਰ ਦੇ ਹਮਲਾ ਹੋਣ ਦੇ ਜਿਹੜੇ ਚਾਂਸ ਵੱਧ ਜਾਂਦੇ ਆ।
ਠੀਕ ਹੈ ਜੀ।
ਸੋ ਮਗਰਲੇ ਕੁਝ ਦਿਨਾਂ ਤੋਂ ਸਰਵੇਖਣ ਦੇ ਦੌਰਾਨ ਕੁਝ-ਕੁਝ ਖੇਤਾਂ ਦੇ ਵਿੱਚ ਸਾਨੂੰ ਜਿਹੜਾ ਚਿੱਟਾ ਮੱਛਰ ਦੇਖਣ ਨੂੰ ਮਿਲ ਰਿਹਾ ਤੇ ਉਹਦੇ ਲਈ ਸਰਵੇਖਣ ਜਿਹੜਾ ਹੈਗਾ ਉਹ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਸਰਵੇਖਣ ਦੇ ਲਈ ਅਸੀਂ ਉਹਦੇ ਵਿੱਚ ਸਵੇਰੇ 10 ਵਜੇ ਤੋਂ ਪਹਿਲਾਂ ਅਸੀਂ ਖੇਤ ਦੇ ਸਰਵੇਖਣ ਕਰਨਾ ਤੇ ਉੱਪਰ ਵਾਲੇ ਪੱਤੇ, ਜਿਵੇਂ ਬੂਟੇ ਦੇ ਵਿੱਚ ਉੱਪਰ ਵਾਲੇ ਪੱਤਿਆਂ ਦੇ ਆਪਾਂ ਉੱਪਰਲੀ ਕਨੋਪੀ, ਉਹ 'ਚੋਂ ਤਿੰਨ ਪੱਤੇ ਦੇਖਣੇ ਆ ਆਪਾਂ।
ਜੀ। ਜੀ।
ਉਹ ਤਿੰਨ ਪੱਤਿਆਂ ਦੇ ਉੱਤੇ ਆਪਾਂ ਉਹਦੀ ਕਾਊਂਟ ਕਰਨਾ। ਜੇ ਪ੍ਰਤੀ ਪੱਤਾ ਸਾਡੇ 6 ਜਾਂ 6 ਤੋਂ ਜ਼ਿਆਦਾ ਆਉਂਦੇ ਆ ਐਵਰੇਜ, ਤਾਂ ਫਿਰ ਸਾਨੂੰ ਸਪਰੇਅ ਕਰਨ ਦੀ ਜ਼ਰੂਰਤ ਹੈ।
ਅੱਛਾ, ਪੱਤੇ ਦੇ ਉੱਪਰਲੇ ਪਾਸੇ ਦੇਖਾਂ, ਥੱਲੜੇ ਪਾਸੇ ਆਪਾਂ ਦੇਖਾਂਗੇ?
ਨਹੀਂ, ਥੱਲੜੇ ਪਾਸੇ, ਉੱਪਰਲੀ ਛਤਰੀ ਦੇ ਵਿੱਚ, ਉਹਦਾ ਥੱਲੜੇ ਪਾਸੇ, ਬੂਟੇ ਨੂੰ ਹਿਲਾਉਣਾ ਨਹੀਂ ਗਾ, ਬਿਲਕੁਲ ਇਸ ਤਰ੍ਹਾਂ ਆਪਾਂ ਟੇਢਾ ਕਰਕੇ ਦੇਖਣਾ।
ਠੀਕ ਹੈ ਜੀ।
ਤੇ ਉਹਦੇ ਵਿੱਚ ਜਿਵੇਂ ਇੱਕ ਪੱਤਾ ਦੇਖਿਆ, ਜੇ ਦੋ ਤਿੰਨ ਦੇਖੇ, ਫਿਰ ਇਸ ਤਰ੍ਹਾਂ ਦੇਖੇ ਤੇ ਅਲੱਗ-ਅਲੱਗ 10 ਥਾਵਾਂ ਤੇ ਦੇਖਣੇ ਆਪਾਂ। ਜੋ 10 ਥਾਵਾਂ ਤੇ ਦੇਖਾਂਗੇ, 30 ਪੱਤੇ ਸਾਡੇ ਬਣ ਜਾਣਗੇ। ਤਾਂ ਉਹਦੀ ਐਵਰੇਜ ਜਦੋਂ ਅਸੀਂ ਕੱਢਾਂਗੇ, 6 ਜਾਂ 6 ਤੋਂ ਜ਼ਿਆਦਾ ਸਾਨੂੰ ਮਿਲਦੀ ਹੈ, ਤਾਂ ਸਾਨੂੰ ਸਪਰੇਅ ਕਰਨ ਦੀ ਜ਼ਰੂਰਤ ਹੈਗੀ ਆ।
ਠੀਕ ਹੈ ਜੀ। ਜੇ ਆਪਾਂ ਦੇਖ ਲਿਆ ਕਿਸਾਨ ਵੀਰੋ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ 6 ਜਾਂ 6 ਤੋਂ ਵੱਧ ਚਿੱਟਾ ਮੱਛਰ ਜਿਹੜਾ ਹੈਗਾ ਆਪਾਂ ਨੂੰ ਉਸ ਪੱਤੇ ਤੇ ਬੈਠਾ ਦਿਖ ਰਿਹਾ, ਫੇਰ ਹੀ ਆਪਾਂ ਉੱਥੇ ਜਿਹੜੀ ਹੈਗੀ ਸਪਰੇਅ ਕਰਨੀ। ਅੱਛਾ, ਕਿਹੜੀ ਸਪਰੇਅ ਕਰਨੀ ਹੈ ਤੇ ਕਦੋਂ ਕਰਨੀ ਹੈ, ਉਹਦੇ ਬਾਰੇ ਜਾਣਕਾਰੀ ਦਿਓ, ਜਾਂ ਕੀ ਇਹਦਾ ਜਿਹੜਾ ਹੈਗਾ ਚਿੱਟੇ ਮੱਛਰ ਦਾ ਜਦੋਂ ਹਮਲਾ ਹੋ ਗਿਆ ਖੇਤ ਦੇ ਵਿੱਚ, ਕੀ ਨੁਕਸਾਨ ਆਪਣਾ ਇਹਦਾ ਨਰਮੇ ਤੇ ਦੇਖਣ ਨੂੰ ਮਿਲਦਾ?
ਬਿਲਕੁਲ ਜੀ, ਇਹਦੇ ਡਾਕਟਰ ਸਾਹਿਬ ਜਿਵੇਂ ਨੁਕਸਾਨ ਦੀ ਪਹਿਲਾਂ ਆਪਾਂ ਗੱਲ ਕਰ ਲੈਂਦੇ ਆ ਵੀ ਇਹਦੇ ਜਿਹੜੇ ਬਾਲਗ ਤੇ ਬੱਚੇ ਜਿਹੜੇ ਦੋਨੇ ਪੱਤੇ ਦੇ ਥੱਲੜੇ ਪਾਸੇ ਜਿਹੜਾ ਰਸ ਚੂਸਦੇ ਆ।
ਠੀਕ ਹੈ।
ਜਿਹੜੀ ਮਾਦਾ ਬਾਲਗ ਹੈਗੀ ਆ, ਉਹ ਪੱਤੇ ਦੇ ਥੱਲੜੇ ਪਾਸੇ ਹੀ ਬੱਚੇ ਦਿੰਦੀ ਆ, ਉੱਥੋਂ ਹੀ ਬੱਚੇ ਜਿਹੜੇ ਨਿਕਲ ਕੇ ਤੇ ਉਹ ਪੱਤੇ ਦੇ ਵਿੱਚੋਂ ਰਸ ਚੂਸਣਾ ਸ਼ੁਰੂ ਕਰ ਦਿੰਦੇ ਆ।
ਜੀ।
ਰਸ ਚੂਸਣ ਦੇ ਨਾਲ ਨਾਲ ਜਿਹੜਾ ਹੈਗਾ ਉਹ ਆਪਦਾ ਮਲ ਤਿਆਗ ਕਰਦੇ ਆ, ਉਹ ਮਲ ਤਿਆਗ ਜਿਹੜਾ ਹੈਗਾ ਪੱਤਿਆਂ ਉੱਤੇ ਡਿੱਗਦਾ, ਉਹ ਮਲ ਤਿਆਗ ਦੇ ਉੱਤੇ ਜਿਹੜਾ ਹੈਗਾ ਸੁਲਟੀ ਮੋਡ ਅਸੀਂ ਕਹਿ ਦਿੰਦੇ ਹਾਂ, ਉੱਲੀ ਲੱਗ ਜਾਂਦੀ ਕਾਲੇ ਰੰਗ ਦੀ। ਤਾਂ ਉਹਦੇ ਨਾਲ ਜਿਹੜੀ ਹੈਗੀ ਆ ਸਾਡੇ ਬੂਟੇ ਦਾ ਭੋਜਨ ਬਣਾਉਣ ਦੀ ਕਿਰਿਆ ਜਿਹੜੀ ਉਹ ਘਟ ਜਾਂਦੀ ਹੈ ਤੇ ਬੂਟੇ ਦਾ ਵਾਧਾ ਵਿਕਾਸ ਜਿਹੜਾ ਰੁਕ ਜਾਂਦਾ। ਤੇ ਦੂਰੋਂ ਹੀ ਸਾਨੂੰ ਜਿਹੜਾ ਹੈਗਾ ਬੂਟਾ ਐਵੇਂ ਕਾਲਾ ਲੱਗਣ ਲੱਗ ਜਾਂਦਾ, ਪੱਤੇ ਥੱਲੜੇ ਜਿਹੜੇ ਜਿੱਥੇ ਜ਼ਿਆਦਾ ਸੂਟੀ ਮੋਲਡ ਹੋਵੇ ਉੱਥੇ ਸਾਨੂੰ ਦੇਖਣ ਨੂੰ ਲੱਗ ਜਾਂਦੀ ਵੀ ਇਹ ਕਾਲੇ ਰੰਗ ਦੇ ਪੱਤੇ ਹੋ ਜਾਂਦੇ ਆ।
ਠੀਕ ਹੈ।
ਹੁਣ ਅਗਲੀ ਗੱਲ ਵੀ ਤੁਸੀਂ ਸਪਰੇਅ ਦੀ ਗੱਲ ਕਰੀ ਹੈ ਵੀ ਜੇਕਰ ਸਾਡੇ ਖੇਤਾਂ ਦੇ ਵਿੱਚ ਅਸੀਂ ਸਰਵੇਖਣ ਦੌਰਾਨ ਸਵੇਰੇ 10 ਵਜੇ ਤੋਂ ਪਹਿਲਾਂ ਸਰਵੇਖਣ ਕਰਿਆ, ਉਹਦੇ 'ਚ ਸਾਨੂੰ 6 ਜਾਂ 6 ਤੋਂ ਜ਼ਿਆਦਾ ਪ੍ਰਤੀ ਪੱਤਾ ਸਾਨੂੰ ਮਿਲ ਰਿਹਾ, ਤਾਂ ਫਿਰ ਸਾਨੂੰ ਸਪਰੇਅ ਕਰਨ ਦੀ ਜ਼ਰੂਰਤ ਹੈਗੀ ਆ। ਸਪਰੇਅ ਕਿਹੜੀ ਕਰਨੀ ਆ? ਸਪਰੇਆਂ ਦੇ ਵਿੱਚ ਸਾਡੇ ਕੋਲ ਇੱਕ ਕਲਾਸਟੋ ਨਵੀਂ ਦਵਾਈ ਸਿਫਾਰਸ਼ ਹੋਈ ਹੈ, 200 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪੈਂਦੀ ਹੈ। ਉਸ ਤੋਂ ਇਲਾਵਾ ਅਸ਼ੀਨ ਦਵਾਈ ਜਿਹੜੀ 60 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪੈਂਦੀ ਹੈ। ਉਲਾਲਾ ਹੈਗੀ ਆ, ਉਹ 80 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪੈਂਦੀ ਹੈ। ਈਥਿਓਨ ਹੈਗੀ 800 ml ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪੈਂਦੀ ਹੈ। ਇਹਨਾਂ ਦੇ ਵਿੱਚੋਂ ਕੋਈ ਦਵਾਈ ਆਪਾਂ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜੇ ਸਾਨੂੰ ਲੱਗਦਾ ਵੀ ਸਾਡੇ ਖੇਤ ਵਿੱਚ ਹਮਲਾ ਜ਼ਿਆਦੇ ਆ, ਵੀ ਜੇ ਇਹਨਾਂ ਦਵਾਈਆਂ ਦੀ ਆਪਾਂ ਸਪਰੇਅ ਕਰੀ ਹੈ ਇੱਕ ਵਾਰੀ, ਕਲਾਸਟੋ ਦੀ, ਓਸ਼ੀਨ ਦੀ, ਉਲਾਲਾ ਦੀ, ਈਥਿਓਨ ਦੀ, ਤਾਂ ਇੱਕ ਹਫ਼ਤੇ ਤੋਂ ਬਾਅਦ ਚੋਂ ਜੇ ਅਸੀਂ ਕਹਿੰਦੇ ਆ ਵੀ ਜ਼ਿਆਦੇ ਹਮਲਾ ਹੈਗਾ ਤਾਂ ਬੱਚੇ ਮਾਰਨ ਦੇ ਲਈ ਵੀ ਤੁਸੀਂ ਲੈਨੋ ਦੀ ਜਾਂ ਓਬਰਾਨ ਦੀ ਜਿਹੜੀ ਹੈਗੀ ਸਪਰੇਅ ਕਰੋ, ਕਿਉਂਕਿ ਜਿਹੜੀਆਂ ਇਹ ਦਵਾਈਆਂ ਇਹ ਇੱਕ ਵਾਰੀ ਸਾਰਾ ਅਡਲਟ ਜਿਹੜਾ ਹੈਗਾ ਬਾਲਗ ਨੂੰ ਮਾਰ ਦੇਣਗੀਆਂ, ਤੇ ਜਿਹੜਾ ਕੋਈ ਨਿੱਕੇ ਬਚਦੇ ਬੱਚੇ ਹੈਗੇ ਆ ਜਾਂ ਬੱਚ ਹੈਗਾ ਉਹ ਮਾਰਨ ਦੇ ਲਈ ਅਸੀਂ ਕਹਿੰਦੇ ਵੀ ਲੈਨੋ ਜਿਹੜੀ 500 ml ਪ੍ਰਤੀ ਕਿੱਲੇ ਹਿਸਾਬ ਨਾਲ ਪੈਂਦੀ ਆ, ਓਬਰਾਨ ਦਵਾਈ ਆ ਉਹ 200 ml ਪ੍ਰਤੀ ਕਿੱਲੇ ਹਿਸਾਬ ਨਾਲ ਪੈਂਦੀ ਆ। ਦੋਨਾਂ ਦੇ ਵਿੱਚੋਂ ਕੋਈ ਦਵਾਈ ਅਸੀਂ ਜਿਹੜੇ ਹੈਗਾ ਹਫ਼ਤੇ ਬਾਅਦ ਜੇ ਅਸੀਂ ਕਰਦੇ ਹਾਂ ਤਾਂ ਸਾਡਾ ਜਿਹੜਾ ਚਿੱਟੇ ਮੱਛਰ ਦਾ ਹਮਲਾ ਅਸੀਂ ਕਾਫੀ ਹੱਦ ਤੱਕ ਜਿਹੜਾ ਨੂੰ ਕੰਟਰੋਲ ਕਰ ਲੈਂਦੇ ਹਾਂ।
ਠੀਕ ਹੈ ਜੀ।
ਇਹਦੇ ਲਈ ਇੱਕ ਜ਼ਰੂਰੀ ਚੀਜ਼ ਧਿਆਨ ਦੇ ਰੱਖਣਾ, ਪਾਣੀ ਪੂਰਾ ਰੱਖਣਾ, 125 ਲੀਟਰ ਤੋਂ ਵੱਧ ਆਪਾਂ ਪਾਣੀ ਪਾਉਣਾ ਪ੍ਰਤੀ ਕਿੱਲੇ, ਤਾਂ ਜੋ ਜਿਹੜਾ ਹੈਗਾ ਬੂਟਿਆਂ ਤੇ ਚੰਗੀ ਤਰ੍ਹਾਂ ਜਿਹੜਾ ਹੈਗਾ ਸਪਰੇਅ ਦਾ ਪੈ ਜੇ ਤੇ ਅਸਰ ਚੰਗੀ ਤਰ੍ਹਾਂ ਉਹਦਾ ਹੋ ਜੇ।
ਠੀਕ ਹੈ ਜੀ। ਯਾਨੀ ਕਿ ਇਹਦੇ ਵਿੱਚ ਖਿਆਲ ਕੀ ਰੱਖਣਾ ਗਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿਸਾਨ ਵੀਰਾਂ ਨੇ ਪਹਿਲਾਂ ਕਿ ਜਿਹੜਾ ਹੈਗਾ ਉੱਡਦਾ ਫਿਰਦਾ ਜਿਹੜਾ ਮੱਛਰ ਆ ਉਹਨੂੰ ਮਾਰ ਲੈਣ, ਬਾਲਗ ਨੂੰ ਮਾਰ ਲੈਣ, ਉਸ ਤੋਂ ਬਾਅਦ ਬੱਚ ਵਾਲੀ ਸਪਰੇਅ ਜ਼ਰੂਰ ਕਰਨੀ।
ਬਿਲਕੁਲ।
ਫੇਰ ਹੀ ਇਹਦੇ ਤੇ ਹੈਗਾ ਗਾ ਲੰਬੇ ਸਮੇਂ ਤੱਕ ਜਿਹੜਾ ਹੈਗਾ ਕੰਟਰੋਲ ਜਿਹੜਾ ਹੈਗਾ ਗਾ ਚਿੱਟੇ ਮੱਛਰ ਤੇ ਰਹੂਗਾ। ਮੈਂ ਆਸ ਕਰਦਾ ਕਿਸਾਨ ਵੀਰਾਂ ਨੇ ਡਾਕਟਰ ਮਨਜਿੰਦਰ ਸਿੰਘ ਜੀ ਦੀ ਗੱਲਬਾਤ ਨੂੰ ਧਿਆਨ ਨਾਲ ਸੁਣਿਆ ਹੋਵੇਗਾ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਕਿਸਾਨ ਵੀਰਾਂ ਨੂੰ ਮੈਂ ਅਪੀਲ ਕਰੂੰਗਾ kheti gyan ate vikas ਚੈਨਲ ਨੂੰ ਲਾਈਕ ਕਰਨਗੇ ਤੇ ਸਬਸਕ੍ਰਾਈਬ ਕਰਨਗੇ ਜੀ। ਬਹੁਤ ਬਹੁਤ ਧੰਨਵਾਦ।